ਤੁਸੀਂ ਕੈਲਸ਼ੀਅਮ ਦੇਖੋ, ਕੈਲਸ਼ੀਅਮ ਦੀ ਕੁਆਲਿਟੀ ਦੇਖੋ।
ਹੂੰ ਸੌ ਐਮ ਐਲ ਵਰਤੋਂ ਕਰਨੀ ਵੀਰੇ ਦੀ।
ਸੌ ਐਮ ਐਲ ਡੇਲੀ ਵਰਤੋਂ ਕਰਨੀ, ਸਸਪੈਂਸ਼ਨ ਫਾਰਮ ਦੇ ਵਿੱਚ ਹੈਗੀ ਆ, ਮੈਂਗੋ ਫਲੇਵਰ ਹੈਗਾ, ਪਸ਼ੂ ਬੜਾ ਰਾਜੀ ਹੋ ਕੇ ਖਾਂਦਾ ਆ।
ਹੂੰ
ਔਰ ਇਹਨੂੰ ਦੇਣ ਤੋਂ ਬਾਅਦ ਤੀਜੇ ਦਿਨ ਤੋਂ ਦੁੱਧ ਵਧਣਾ ਸ਼ੁਰੂ ਹੋ ਜਾਂਦਾ। ਆਪਾਂ ਦੇਖਦੇ ਹਾਂ ਅੱਜਕੱਲ ਪਿੰਡਾਂ 'ਚ ਮੱਝਾਂ ਬੋਲਦੀਆਂ ਨਹੀਂ ਤੇ ਗਾਵਾਂ ਰਹਿੰਦੀਆਂ ਨਹੀਂ। ਇਹ ਸਭ ਤੋਂ ਵੱਡੀ ਸਮੱਸਿਆ ਅੱਜਕੱਲ ਦੇਖਣ ਨੂੰ ਮਿਲ ਰਹੀ ਹੈ ਕਿ ਮੱਝਾਂ ਬੋਲਦੀਆਂ ਨਹੀਂ ਪਈਆਂ ਤੇ ਗਾਵਾਂ ਰਹਿੰਦੀਆਂ ਨਹੀਂ ਪਈਆਂ।
ਹੂੰ ਹੂੰ ਗਾਵਾਂ ਰਹਿੰਦੀਆਂ ਨਹੀਂ।
ਆਪਾਂ ਮਿਨਰਲ ਮਿਕਸਚਰ ਵੀ ਪਾ ਰਹੇ ਹਾਂ, ਆਪਾਂ ਸਭ ਕੁਝ ਯੂਜ਼ ਕਰ ਲਿਆ, ਬਟ ਫਿਰ ਵੀ ਸਾਡੀ ਗਾਂ ਬਾਰ-ਬਾਰ ਫਿਰ ਜਾਂਦੀ ਆ, ਰਿਪੀਟ ਹੋ ਜਾਂਦੀ ਆ ਟੀਕਾ ਲਾਉਣ ਤੋਂ ਬਾਅਦ।
ਹੂੰ
ਸੋ ਉਹਦੇ ਲਈ ਆਪਣਾ ਇੱਕ ਪ੍ਰੋਡਕਟ ਆ ਰਿਹਾ ਆ, ਪਲਾਨ ਵੀਹ।
ਠੀਕ ਹੈ ਜੀ। ਕਾਲ ਜੀ ਸਾਰਿਆਂ ਨੂੰ, ਤੇ ਇਸ ਟਾਈਮ ਆਪਾਂ ਖੜੇ ਆ ਜੀ ਅਨੁਜ ਫੀਡ ਸਟੋਰ, ਪਿੰਡ ਰਜਾਪੁਰ, ਨਕੋਦਰ ਰੋਡ, ਕਪੂਰਥਲਾ ਦੇ ਵਿੱਚ। ਇਹ ਵੀਡੀਓ ਆਪਣੀ ਡੇਅਰੀ ਫਾਰਮਰਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਹੁਣ ਜਿਹੜਾ ਟਾਈਮ ਆ ਉਹ ਚੱਲੀ ਜਾਂਦਾ ਗਰਮੀ ਦਾ, ਤੇ ਗਰਮੀ ਦੇ ਵਿੱਚ ਇੱਕ ਪਸ਼ੂਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ, ਆਪਣੇ ਪਸ਼ੂ ਹੌਂਕਦੇ ਬਾਹਲਾ। ਉਹਦੇ ਵਾਸਤੇ ਆਪਾਂ ਇੱਕ ਬਹੁਤ ਹੀ ਵਧੀਆ ਪ੍ਰੋਡਕਟ ਲੈ ਕੇ ਆਏ ਆ। ਉਹਦਾ ਪ੍ਰਾਈਜ਼ ਵੀ ਦੱਸਾਂਗੇ, ਉਹਦੀ ਵਰਤੋਂ ਕਿਵੇਂ ਕਰਨੀ ਹੈ, ਉਹਦੇ ਕੀ ਫਾਇਦੇ ਹੁੰਦੇ ਆ, ਇਹ ਸਾਰੀਆਂ ਗੱਲਾਂ ਆਪਾਂ ਵੀਡੀਓ ਦੇ ਵਿੱਚ ਕਰਨੀਆਂ। ਇਸ ਕਰਕੇ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ। ਤੇ ਆਪਾਂ ਹੁਣ ਬਾਈ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਇਸ ਟਾਈਮ ਕਿੱਥੇ ਖੜੇ ਹਾਂ ਜੀ? ਲੋਕੇਸ਼ਨ ਤਾਂ ਆਪਾਂ ਦੱਸਤੀ, ਫੇਰ ਵੀ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਜੀ।
ਆਪਾਂ ਇਸ ਟਾਈਮ ਅਨੁਜ ਫੀਡ ਸਟੋਰ ਤੇ ਖੜੇ ਆ, ਜੋ ਕਿ ਰਜਾਪੁਰ ਦੇ ਵਿੱਚ ਆ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਅੱਜ ਆਪਾਂ ਕਿਹੜਾ ਪ੍ਰੋਡਕਟ ਆਪਣੇ ਡੇਅਰੀ ਫਾਰਮਰਾਂ ਵਾਸਤੇ ਲੈ ਕੇ ਆਏ ਆ?
ਆਪਾਂ ਅੱਜ ਡੇਅਰੀ ਫਾਰਮਰਾਂ ਲਈ ਇੱਕ ਨਵੇਂ ਤਰੀਕੇ ਦੀ ਕੈਲਸ਼ੀਅਮ ਲੈ ਕੇ ਆਏ ਆ, ਕਿਉਂਕਿ ਮਾਰਕੀਟ 'ਚ ਆਪਾਂ ਦੇਖਦੇ ਆ ਕਿ ਜ਼ਿਆਦਾਤਰ ਜਿਹੜੀ ਕੈਲਸ਼ੀਅਮ ਆ ਰਹੀ ਆ ਉਹ ਇੱਕ ਤਾਂ ਨਾਰਮਲ ਆ ਰਹੀ ਆ ਜਾਂ ਚਿਲੇਟਡ ਆ ਰਹੀ ਆ, ਬਟ ਚਿਲੇਟਡ ਦੇ ਵਿੱਚ ਗਲਾਈਸਿਨ ਚਿਲੇਟਡ ਬਹੁਤ ਹੀ ਘੱਟ ਆ ਰਹੀਆਂ।
ਹਾਂਜੀ। ਹੂੰ
ਸੋ ਆਪਣਾ ਜਿਹੜਾ ਪ੍ਰੋਡਕਟ ਹੈਗਾ ਆ ਨਿਟਕਾਲ ਗੋਲਡ, ਇਹ ਕੈਲਸ਼ੀਅਮ ਹੈਗੀ ਆ ਔਰ ਕੈਲਸ਼ੀਅਮ ਵੀ ਡੈਕਸਟ੍ਰੋਜ਼ ਬੇਸ ਹੈਗੀ ਆ।
ਹਾਂਜੀ। ਹੂੰ ਹੂੰ
ਅਗਰ ਨਿਟਕਾਲ ਗੋਲਡ ਦੀ ਗੱਲ ਕਰੀਏ, ਸੋ ਇਹਦੇ ਵਿੱਚ ਕੈਲਸ਼ੀਅਮ ਫਾਸਫੋਰਸ ਤੇ ਬਾਕੀ ਕੰਪਨੀਆਂ ਨਾਲੋਂ ਡਬਲ ਪਾਇਆ ਗਿਆ ਔਰ ਇਹਦੇ ਵਿੱਚ ਡੈਕਸਟ੍ਰੋਜ਼ ਬੇਸ ਆਪਾਂ ਯੂਜ਼ ਕੀਤਾ ਆ, ਜਿਹੜਾ ਕਿ ਪਸ਼ੂ ਨੂੰ ਹੌਂਕਣ ਧੌਂਸਣ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ ਆ ਔਰ ਪਸ਼ੂ ਦਾ ਜਿਹੜਾ ਹੌਂਕਣ ਧੌਂਸਣ ਕਰਕੇ ਦੁੱਧ ਘਟ ਜਾਂਦਾ ਆ, ਉਸ ਦੁੱਧ ਨੂੰ ਪੂਰਾ ਕਰਨ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ ਆ।
ਹੂੰ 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 ਵੀ ਗਰਮੀ ਦਾ ਕਰਕੇ ਪਸ਼ੂ ਆਪਣੇ ਹੌਂਕਣ ਲੱਗ ਜਾਂਦੇ ਆ, ਤੇ ਹੌਂਕਣ ਦਾ ਕਰਕੇ ਕੀ ਹੈ, ਹੋਰ ਤਾਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਦੁੱਧ ਵਾਲੀ ਬੜੀ ਪ੍ਰੋਬਲਮ ਆਉਂਦੀ, ਦੁੱਧ ਸੁੱਕ ਜਾਂਦੇ ਆ ਉਹ।
ਹਾਂਜੀ ਹਾਂਜੀ, ਦੁੱਧ ਸੁੱਕਣ ਦਾ ਕਾਰਨ ਇਹੀ ਆ ਕਿ ਲੋਕੀ ਕੱਲੀ ਕੈਲਸ਼ੀਅਮ ਪਾਈ ਜਾਂਦੇ ਆ।
ਹਾਂਜੀ,
ਇਹ ਕੈਲਸ਼ੀਅਮ ਔਰ ਫਾਸਫੋਰਸ ਦੇ ਨਾਲ ਨਾਲ ਚਿਲੇਟਡ ਮਿਨਰਲਸ ਦੇ ਨਾਲ ਆ ਔਰ ਗਲਾਈਸਿਨ ਚਿਲੇਟਡ ਦੇ ਨਾਲ ਆ।
ਠੀਕ ਹੈ। ਹੂੰ ਹੂੰ
ਇਹਦਾ ਅੰਦਰ ਬਾਡੀ ਦੇ ਜਿਹੜੀ ਰਚਦੀ ਆ, ਨੱਬੇ ਪਰਸੈਂਟ ਤਾਂ ਰਚਦੀ ਆ।
ਠੀਕ ਹੈ। ਤੇ ਵੀ ਇਹ ਜਿਹੜਾ ਪ੍ਰੋਡਕਟ ਆ ਆਪਣਾ, ਜਿਹੜੇ ਆਪਣੇ ਪਸ਼ੂ ਆਪਾਂ ਗੱਲ ਕਰੇ ਸੀ ਵੀ ਗਰਮੀ ਦਾ ਕਰਕੇ ਹੌਂਕਣ ਲੱਗ ਜਾਂਦੇ, ਦੁੱਧ ਸੁੱਕ ਜਾਂਦੇ ਆ, ਇਹਦੀ ਵਰਤੋਂ ਕਰੇ ਤਾਂ ਉਹ ਪਸ਼ੂ ਸਹੀ ਹੋ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਇਹਦੀ ਵਰਤੋਂ ਆਪਾਂ ਫਿਰ ਕਿੰਨੀ ਕੁ ਕਰਨੀ ਹੈ, ਵੀ ਕਿਵੇਂ ਕਰਨੀ ਹੈ ਤੇ ਕਦੋਂ ਕਰਨੀ ਹੈ?
ਇਹਦੀ ਵਰਤੋਂ ਆਪਾਂ ਕਰਨੀ ਜਿੱਥੇ ਵੀ ਲੱਗਦਾ ਗਰਮੀ ਕਰਕੇ ਦੁੱਧ ਘਟ ਗਿਆ, ਪਸ਼ੂ ਹੌਂਕਦਾ ਧੌਂਸਦਾ, ਉੱਥੇ ਸੌ ਐਮ ਐਲ ਡੇਲੀ ਦੇਣੀ ਆ, ਡੇਲੀ ਦੇਣੀ, ਸਿੱਧੇ ਫੀਡ 'ਚ ਦੇ ਦਿਓ।
ਹੂੰ ਹੂੰ ਸੌ ਐਮ ਐਲ ਡੇਲੀ ਪਾਣੀ ਦੇ ਵਿੱਚ ਜਾਂ ਫੀਡ ਦੇ ਵਿੱਚ?
ਪਸ਼ੂ ਇਨਟੇਕ ਬਹੁਤ ਵਧੀਆ ਕਰਦਾ, ਖਾਂਦਾ ਬਹੁਤ ਵਧੀਆ। ਉਹਦਾ ਕਾਰਨ ਕੀ ਆ ਕਿ ਇਹ ਜਿਹੜੀ ਕੈਲਸ਼ੀਅਮ ਆਪਣੀ ਹੈਗੀ ਆ, ਇਹ ਮੈਂਗੋ ਫਲੇਵਰ ਦੇ ਵਿੱਚ ਆ।
ਹੂੰ ਹੂੰ ਅੱਛਾ, ਇਹ ਮੈਂਗੋ ਫਲੇਵਰ ਇਹ ਲਿਕਵਿਡ ਦੇ ਵਿੱਚ ਹੁੰਦੀ ਹੈ ਬਾਈ ਜਾਂ ਦੂਜੋ ਹੁੰਦੀ ਹੈ?
ਇਹ ਲਿਕੁਇਡ ਨਹੀਂ ਹੈਗੀ, ਇਹ ਸਸਪੈਂਸ਼ਨ ਫਾਰਮ 'ਚ ਆ, ਕਿਉਂਕਿ ਬਾਕੀ ਜਿਹੜੀ ਲਿਕੁਇਡ ਕੈਲਸ਼ੀਅਮ ਆਉਂਦੀ ਆ ਉਹ ਥੱਲੇ ਬਹਿ ਜਾਂਦੀ ਆ, ਪਾਣੀ ਉੱਤੇ ਤੈਰਦਾ ਰਹਿੰਦਾ, ਉਹਨੂੰ ਹਿਲਾਣਾ ਮਿਲਾਣਾ ਬਹੁਤ ਪੈਂਦਾ।
ਠੀਕ ਹੈ ਜੀ। ਹੂੰ ਹੂੰ
ਜਿਹੜੀ ਆਪਣੀ ਕੈਲਸ਼ੀਅਮ ਹੈਗੀ ਆ, ਇਹਨੂੰ ਕੋਈ ਹਿਲਾਣ ਮਿਲਾਉਣ ਦੀ ਲੋੜ ਨਹੀਂ, ਸਸਪੈਂਸ਼ਨ ਫਾਰਮ ਦੇ ਵਿੱਚ ਆ। ਤੁਸੀਂ ਹੁਣ ਕੈਨੀ ਲੈ ਆਓ, ਦੋ ਸਾਲ ਬਾਅਦ ਵੀ ਕੱਢੂਗੇ ਤੇ ਐਜ਼ it he calcium ਬਾਹਰ ਆਊਗੀ।
ਠੀਕ ਹੈ ਜੀ। ਤੇ ਆਪਾਂ ਇਹਦੀ ਵਰਤੋਂ ਕਿਵੇਂ ਕਰਨੀ ਹੈ ਫਿਰ?
ਵਰਤੋਂ ਆਪਾਂ ਡੇਲੀ ਦੇਣਾ ਸੌ ਐਮ ਐਲ।
ਸੌ ਐਮ ਐਲ ਡੇਲੀ ਦੇਣਾ।
ਹਾਂਜੀ ਹਾਂਜੀ।
ਬਾਈ ਜੀ, ਜਿਹੜੀ ਆਪਣੀ ਕੈਲਸ਼ੀਅਮ ਹੈ ਇਹ ਬਾਕੀ ਕੈਲਸ਼ੀਅਮ ਨਾਲੋਂ ਵੱਖਰੀ ਕਿਵੇਂ ਆ?
ਵੱਖਰੀ ਤੁਹਾਨੂੰ ਆਪਾਂ ਇਹਨੂੰ ਖੋਲ ਕੇ ਦਿਖਾਵਾਂਗੇ ਕਿ ਕਿੱਦਾਂ ਵੱਖਰੀ ਹੈ ਬਾਕੀ ਕੈਲਸ਼ੀਅਮ ਔਰ ਇਹ ਕੈਲਸ਼ੀਅਮ।
ਹੂੰ ਲਓ ਜੀ, ਆਪਾਂ ਹੁਣ ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ ਤੇ ਦੱਸਾਂਗੇ ਵੀ ਇਹਦੀ ਵਰਤੋਂ ਕਿਵੇਂ ਕਰਨੀ ਹੁੰਦੀ ਹੈ ਪਸ਼ੂਆਂ ਵਾਸਤੇ।
ਹਾਂਜੀ,
ਲਓ ਜੀ।
ਤੁਸੀਂ ਕੈਲਸ਼ੀਅਮ ਦੇਖੋ, ਕੈਲਸ਼ੀਅਮ ਦੀ ਕੁਆਲਿਟੀ ਦੇਖੋ।
ਹੂੰ ਸੌ ਐਮ ਐਲ ਵਰਤੋਂ ਕਰਨੀ ਵੀਰੇ ਦੀ।
ਸੌ ਐਮ ਐਲ ਡੇਲੀ ਵਰਤੋਂ ਕਰਨੀ, ਸਸਪੈਂਸ਼ਨ ਫਾਰਮ ਦੇ ਵਿੱਚ ਹੈਗੀ ਆ, ਮੈਂਗੋ ਫਲੇਵਰ ਹੈਗਾ, ਪਸ਼ੂ ਬੜਾ ਰਾਜੀ ਹੋ ਕੇ ਖਾਂਦਾ ਆ ਔਰ ਇਹਨੂੰ ਦੇਣ ਤੋਂ ਬਾਅਦ ਤੀਜੇ ਦਿਨ ਤੋਂ ਦੁੱਧ ਵਧਣਾ ਸ਼ੁਰੂ ਹੋ ਜਾਂਦਾ।
ਹੂੰ ਲੈ ਵੀ ਐਡਾ ਇਹਦਾ ਸਟਰੋਂਗ ਰਿਜ਼ਲਟ ਆ
ਸਟਰੋਂਗ ਰਿਜ਼ਲਟ ਹੈ ਬਿਲਕੁਲ, ਕਿਉਂਕਿ ਇਹ ਗਲਾਈਸਿਨ ਚਿਲੇਟਡ ਹੈ, ਡੈਕਸਟ੍ਰੋਜ਼ ਬੇਸ ਹੈਗੀ ਆ।
ਵੀ ਇਹਦੀ ਆਪਾਂ ਵਰਤੋਂ ਕਰਾਂਗੇ। ਜਿਹੜਾ ਪਸ਼ੂ ਗਰਮੀ ਦਾ ਕਰਕੇ, ਹੌਂਕਣ ਦਾ ਕਰਕੇ ਦੁੱਧ ਸੁੱਕ ਗਿਆ ਸੀ, ਜੇ ਆਪਾਂ ਇਹ ਕੈਲਸ਼ੀਅਮ ਦੀ ਵਰਤੋਂ ਕਰਦੇ ਹਾਂ ਡੇਲੀ ਦੀ ਸੌ ਐਮ ਐਲ, ਤੇ ਉਹ ਤੀਜੇ ਦਿਨੋਂ ਪ੍ਰਭਾਵ ਪੈ ਜੂ ਵੀ ਪਹਿਲਾਂ ਵਾਲੀ ਸਿਚੁਏਸ਼ਨ ਤੇ ਆ ਜਾਣਾ ਉਹਨੇ।
ਹਾਂਜੀ ਹਾਂਜੀ ਹਾਂਜੀ। ਤੀਜੇ ਦਿਨ ਤੋਂ ਦੁੱਧ ਦਾ ਫਰਕ ਦਿਖ ਪੈਂਦਾ ਹੈ ਬਿਲਕੁਲ। ਪਹਿਲੇ ਵਾਲੀ ਸਿਚੁਏਸ਼ਨ ਤੇ ਆਣਾ, ਜਿਹੜਾ ਤਾਜ਼ਾ ਸੂਆ ਪਸ਼ੂ ਆ, ਜਿਹੜਾ ਸੂਣ ਤੋਂ ਬਾਅਦ ਦੁੱਧ ਘਟਣਾ ਸ਼ੁਰੂ ਹੋ ਜਾਂਦਾ, ਅਗਰ ਉੱਥੇ ਆਪਾਂ ਦਿੰਨੇ ਆ ਤੇ ਉੱਥੇ ਵੀ ਇਹ ਦੁੱਧ ਵਧਾਉਣ ਦੇ ਵਿੱਚ ਕੰਮ ਕਰਦਾ ਔਰ ਪਸ਼ੂ ਦੀ ਓਵਰਆਲ ਹੈਲਥ ਤੇ ਕੰਮ ਕਰਦਾ।
ਹੂੰ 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 ਠੀਕ ਹੈ ਜੀ। ਤੇ ਵੀਰੇ ਇਹਦਾ ਪ੍ਰਾਈਸ ਕਿੰਨਾ ਕੁ ਰਹਿੰਦਾ ਫਿਰ?
ਜਿਹੜਾ ਵੱਖੋ ਵੱਖ ਪ੍ਰਾਈਸ ਹੈ, ਹਰ ਪੈਕ ਦੇ ਹਿਸਾਬ ਨਾਲ ਪ੍ਰਾਈਸ ਹੈ। ਇੱਕ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਪੈਕ ਆਪਣਾ ਆਉਂਦਾ ਆ।
ਹੂੰ
ਇੱਕ ਲੀਟਰ ਤੁਸੀਂ ਦੇਖ ਸਕਦੇ ਹੋ, ਜਿੱਦਾਂ ਇੱਕ ਲੀਟਰ ਆਪਣੇ ਹੱਥ 'ਚ ਫੜਿਆ ਆ, ਅੱਗੇ ਗੋਲਡਨ ਕੈਨੀ ਪੰਜ ਲੀਟਰ ਦੀ ਪਈ ਹੋਈ ਆ, ਫਿਰ ਦਸ ਲੀਟਰ ਦੀ ਦੋ ਪੈਕਿੰਗ ਆ ਰਹੀ ਆ, ਵੀਹ ਲੀਟਰ ਵੀ ਆ ਤੇ ਚਾਲੀ ਲੀਟਰ ਵੀ ਹੈਗਾ।
ਠੀਕ ਹੈ, ਠੀਕ ਹੈ ਜੀ। ਚਾਲੀ ਲੀਟਰ ਵਾਲੀ ਵੀ ਆ ਜਾਂਦੀ ਹੈ।
ਹਾਂਜੀ,
ਠੀਕ ਹੈ ਜੀ। ਇਹਦੀ ਹੁਣ ਵਰਤੋਂ ਤੁਸੀਂ ਦੱਸਿਆ ਸੀ ਸੌ ਐਮ ਐਲ ਐਂ ਕਰ ਦੇਣੀ ਹੈ ਕਿ ਇਹਨੂੰ ਪਾਣੀ ਵਿੱਚ ਮਿਲਾਉਣਾ ਪੈਂਦਾ ਆ?
ਐਂ ਸਿੱਧਾ ਹੀ, ਕਿਸੇ ਚ ਮਿਲਾਉਣ ਦੀ ਲੋੜ ਨਹੀਂ, ਇਹਨੂੰ ਮਾੜਾ ਜਿਹਾ ਚੋਕਰ ਲੈ ਕੇ ਉੱਚੇ ਪਾ ਦਿਓ ਤੇ ਪਸ਼ੂ ਨੇ ਬੜੇ ਆਰਾਮ ਨਾਲ ਖਾ ਲੈਣਾ।
ਵੀ ਐਂ ਮਾੜਾ ਮੋਟਾ ਹਿਲਾ ਕੇ, ਹਨਾ?
ਹਾਂ
ਠੀਕ ਹੈ ਜੀ। ਤੇ ਭਾਜੀ ਆਹ ਜਿਹੜੀ ਕੈਲਸ਼ੀਅਮ ਸੀਗੀ ਇਹ ਤਾਂ ਤੁਸੀਂ ਸਾਨੂੰ ਦਿਖਾਤੀ ਹੈ ਨਾ ਵੀ ਇਹਦਾ ਕੀ ਬੈਨੀਫਿਟ ਹੈ ਜਾਨਵਰ ਨੂੰ, ਤੇ ਆਹ ਜਿਹੜਾ ਬੈਚ ਲੱਗਿਆ ਹੋਇਆ ਪਲਾਨ ਇੱਕੀ, ਇਹ ਕੀ ਚੀਜ਼ ਹੈ ਜੀ?
ਹਾਂਜੀ ਹਾਂਜੀ
ਪਲਾਨ ਇਕੱਕੀ।
ਹਾਂਜੀ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇਹ ਇੱਕ ਆਪਣਾ ਬਿਲਕੁਲ ਅਲੱਗ ਜਿਹਾ ਪ੍ਰੋਡਕਟ ਆ ਰਿਹਾ।
ਹਾਂਜੀ।
ਜਿਵੇਂ ਆਪਾਂ ਦੇਖਦੇ ਹਾਂ ਅੱਜਕੱਲ ਪਿੰਡਾਂ 'ਚ ਮੱਝਾਂ ਬੋਲਦੀਆਂ ਨਹੀਂ ਤੇ ਗਾਵਾਂ ਰਹਿੰਦੀਆਂ ਨਹੀਂ। ਇਹ ਸਭ ਤੋਂ ਵੱਡੀ ਸਮੱਸਿਆ ਅੱਜਕੱਲ ਦੇਖਣ ਨੂੰ ਮਿਲ ਰਹੀ ਹੈ ਕਿ ਮੱਝਾਂ ਬੋਲਦੀਆਂ ਨਹੀਂ ਪਈਆਂ ਤੇ ਗਾਵਾਂ ਰਹਿੰਦੀਆਂ ਨਹੀਂ ਪਈਆਂ।
ਹੂੰ ਹੂੰ ਗਾਵਾਂ ਰਹਿੰਦੀਆਂ ਨਹੀਂ।
ਆਪਾਂ ਮਿਨਰਲ ਮਿਕਸਚਰ ਵੀ ਪਾ ਰਹੇ ਹਾਂ, ਆਪਾਂ ਸਭ ਕੁਝ ਯੂਜ਼ ਕਰ ਲਿਆ, ਬਟ ਫੇਰ ਵੀ ਸਾਡੀ ਗਾਂ ਬਾਰ-ਬਾਰ ਫਿਰ ਜਾਂਦੀ ਆ, ਰਿਪੀਟ ਹੋ ਜਾਂਦੀ ਆ ਟੀਕਾ ਲਾਉਣ ਤੋਂ ਬਾਅਦ।
ਹੂੰ
ਸੋ ਉਹਦੇ ਲਈ ਆਪਣਾ ਇੱਕ ਪ੍ਰੋਡਕਟ ਆ ਰਿਹਾ ਆ ਪਲਾਨ ਇਕੱਈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਪਲਾਨ ਇੱਕੀ ਪ੍ਰੋਡਕਟ ਹੈਗਾ ਆ, ਇਹ ਸਪੈਸ਼ਲ ਉਹਨਾਂ ਦੇ ਲਈ ਬਣਿਆ ਜਿਹੜਾ ਪਸ਼ੂ ਬਾਰ-ਬਾਰ ਫਿਰ ਜਾਂਦਾ ਆ, ਟਾਈਮ ਸਿਰ ਬੋਲਦਾ ਨਹੀਂ ਜਾਂ ਲੰਬੀ ਹੀਟ ਕੱਢਦਾ ਆ, ਛੇ ਛੇ ਸੱਤ ਸੱਤ ਦਿਨ ਤੱਕ ਹੀਟ ਰੱਖਦਾ ਆ, ਦਸ ਦਸ ਦਿਨ ਤੱਕ ਹੀਟ ਰੱਖਦਾ ਆ।
ਹੂੰ ਹੂੰ
ਇਹ ਪ੍ਰੋਡਕਟ ਉਹਦੇ ਲਈ ਆਪਾਂ ਵਰਤਾਉਂਦੇ ਆ।
ਵੀ ਬੋਲਦਾ ਨਹੀਂ ਪਸ਼ੂ ਜਾਂ ਰਹਿੰਦਾ ਨਹੀਂ ਗਾ, ਰਿਪੀਟ ਹੁੰਦਾ ਕਹਿਣ ਦਾ ਮਤਲਬ।
ਰਹਿੰਦਾ ਨਹੀਂ, ਹਾਂ ਰਿਪੀਟ ਹੁੰਦਾ ਬਿਲਕੁਲ।
ਓਕੇ।
ਤੇ ਉਹਨਾਂ ਵਾਸਤੇ ਆਪਾਂ ਇਹ ਪ੍ਰੋਡਕਟ ਲੈ ਕੇ ਆਏ ਆ। ਇਹ ਵਰਕ ਕਿਵੇਂ ਕਰਦਾ, ਕੰਮ ਕਿਵੇਂ ਕਰਦਾ?
ਇਹ ਪ੍ਰੋਡਕਟ ਲੈ ਕੇ ਆਏ। ਇਹ ਵਰਕ ਤੁਹਾਨੂੰ ਦੱਸਾਂਗੇ। ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡਾ ਪਸ਼ੂ ਰਿਪੀਟ ਕਰ ਗਿਆ, ਆਪਾਂ ਉਸ ਦਿਨ ਤੋਂ ਹੀ ਇਹਨੂੰ ਸ਼ੁਰੂ ਕਰਾ ਸਕਦੇ ਹਾਂ, ਪੰਜਾਹ ਗ੍ਰਾਮ ਡੇਲੀ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਔਰ ਜਿੱਥੇ ਆਪਾਂ ਨੂੰ ਲੱਗਦਾ ਆ ਕਿ ਪਸ਼ੂ ਹੀਟ ਲੰਬੀ ਰੱਖਦਾ ਆ, ਸੱਤ ਸੱਤ ਦਸ ਦਸ ਦਿਨ ਤੱਕ ਹੀਟ ਰੱਖਦਾ, ਉੱਥੇ ਵੀ ਆਪਾਂ ਦੇ ਸਕਦੇ ਹਾਂ ਇਸ ਪ੍ਰੋਡਕਟ ਨੂੰ, ਉੱਥੇ ਵੀ ਇਹਦੇ ਬਹੁਤ ਵਧੀਆ ਰਿਜ਼ਲਟ ਨੇ।
ਹੂੰ
ਜਾਂ ਜਿੱਥੇ ਏ ਆਈ ਕਰਾ ਰਹੇ ਹਾਂ ਆਪਾਂ, ਜਦੋਂ ਆਪਾਂ ਏ ਆਈ ਕਰਾਉਂਦੇ ਹਾਂ, ਏ ਆਈ ਤੋਂ ਬਾਅਦ ਆਪਾਂ ਇਸ ਪ੍ਰੋਡਕਟ ਨੂੰ ਦੇ ਸਕਦੇ ਹਾਂ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਤੇ ਇਹਦਾ ਤੁਸੀਂ ਉਵੇਂ ਕਿੰਨਾ ਕੁ ਦੱਸਿਆ ਮਾਤਰਾ, ਆਪਾਂ ਕਿੰਨੀ ਕੁ ਵਰਤੋਂ ਕਰਨੀ ਹੈ ਇਸ ਦੀ?
ਜਿਹੜੀ ਪਲਾਨ ਇੱਕੀ ਦੀ ਮਾਤਰਾ ਆ ਉਹ ਪੰਜਾਹ ਗ੍ਰਾਮ ਆ, ਉਹ ਮੈਂ ਤੁਹਾਨੂੰ ਦੱਸਾਂਗਾ।
ਹੂੰ
ਇੱਕ ਤਾਂ ਸਭ ਤੋਂ ਪਹਿਲਾਂ ਇਹਦੇ 'ਚ ਮਲੱਪ ਦੀ ਗੋਲੀ ਫ੍ਰੀ ਪਾਈ ਆ, ਉਹ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ, ਕਿਉਂਕਿ ਇਹਦੇ ਅੰਦਰੋਂ ਨਾ ਇੱਕ ਆ ਮਲੱਪ ਦੀ ਗੋਲੀ ਜਿਹੜੀ ਫ੍ਰੀ ਨਿਕਲਦੀ ਆ।
ਹੂੰ ਠੀਕ ਹੈ ਜੀ।
ਇਹ ਮਲੱਪਾ ਦੀ ਗੋਲੀ, ਕੀੜਿਆਂ ਦੀ ਗੋਲੀ ਸਭ ਤੋਂ ਪਹਿਲਾਂ ਆਪਾਂ ਦੇਣੀ ਆ, ਠੀਕ ਹੈ ਜੀ। ਇਸ ਤੋਂ ਬਾਅਦ ਹੀ ਇਸ ਤੋਂ ਬਾਅਦ ਹੀ ਇਹਦੇ ਵਿੱਚ ਤੁਸੀਂ ਦੇਖੋਗੇ ਆਹ ਚਮਚਾ ਨਿਕਲ ਕੇ ਆਇਆ।
ਹੂੰ ਪਹਿਲਾਂ ਗੋਲੀ ਦੇਣੀ ਆ। ਹੂੰ
ਆਹ ਜਿਹੜਾ ਚਮਚਾ ਹੈ, ਦੋ ਚਮਚੇ ਡੇਲੀ ਆਪਾਂ ਦੇਣੇ ਆ, ਦੋ ਚਮਚੇ ਡੇਲੀ।
ਠੀਕ ਹੈ, ਦੋ ਚਮਚੇ ਡੇਲੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪ੍ਰਾਈਸ ਕਿੰਨਾ ਕੁ ਰਹਿੰਦਾ ਵੀਰੇ?
ਇਹਦਾ ਪ੍ਰਾਈਸ ਦੋ ਸੌ ਅੱਸੀ ਤੋਂ ਤਿੰਨ ਸੌ ਦੇ ਵਿੱਚ ਪੈਂਦਾ ਜੀ। ਅੱਧਾ ਕਿਲੋ ਦਾ ਡੱਬਾ ਆ, ਇੱਕ ਡੱਬਾ ਦਸ ਦਿਨ ਚੱਲਦਾ ਆ।
ਠੀਕ ਹੈ ਜੀ। ਹੂੰ ਹੂੰ
ਅਗਰ ਇੱਕ ਪਸ਼ੂ ਦਾ ਟ੍ਰੀਟਮੈਂਟ ਕਰਨਾ ਤੇ ਦੋ ਡੱਬੇ ਲਿਆਣੇ ਪੈਣੇ ਆ, ਵੀਹ ਦਿਨ ਤੱਕ ਲਗਾਤਾਰ ਦੇਣੇ ਪੈਣੇ।
ਠੀਕ ਹੈ ਜੀ। ਵੀਹ ਦਿਨ ਵੀ ਜਿਹੜੇ ਪਸ਼ੂ ਰਿਪੀਟ ਹੁੰਦੇ ਆ ਜਾਂ ਰਹਿੰਦੇ ਨਹੀਂ ਹਨਾ, ਉਹਨਾਂ ਵਾਸਤੇ ਇਹ ਪ੍ਰੋਡਕਟ ਆ ਆਪਣਾ।
ਹਾਂਜੀ,
ਵੀਹ ਦਿਨ ਵਰਤੋਂ ਕਰਨੀ ਹੈ ਇਹਦੀ, ਦੋ ਡੱਬੇ ਲੱਗਣਗੇ ਤੇ ਤੁਸੀਂ ਉਹ ਜਿਹੜਾ ਢੱਕਣ ਕੱਢਿਆ ਸੀ ਵਿੱਚੋਂ ਦੋ ਉਹ ਦੋ ਢੱਕਣ ਦੇਣੇ ਆ ਹਨਾ, ਤੇ ਰਿਜ਼ਲਟ ਇਹਦਾ ਪੂਰਾ ਵਧੀਆ ਰਹੂਗਾ ਜੀ।
ਵੀਹ ਦਿਨ। ਹਾਂਜੀ ਹਾਂਜੀ। ਦੋ ਦੋ ਢੱਕਣ ਦੇ ਲਈ ਪੂਰਾ ਰਿਜ਼ਲਟ ਜੀ। ਇੱਥੇ ਤਿੰਨ ਤਿੰਨ ਸਾਲ ਹੋ ਗਏ ਪਸ਼ੂ ਠਹਿਰਿਆ ਨਹੀਂ, ਕਈ ਟੀਕੇ ਲਾਤੇ, ਚਾਰ ਚਾਰ ਪੰਜ ਪੰਜ ਟੀਕੇ ਵੀ ਲਾਤੇ, ਲੇਕਿਨ ਉਸ ਤੋਂ ਬਾਅਦ ਹੀ ਪਸ਼ੂ ਨਹੀਂ ਠਹਿਰਿਆ।
ਹੂੰ ਹੂੰ ਹੂੰ
ਉੱਥੇ ਫਿਰ ਸਾਡਾ ਪ੍ਰੋਡਕਟ ਕੰਮ ਕਰਦਾ ਆ।
ਠੀਕ ਹੈ। ਤੇ ਇਹਨੂੰ ਆਪਾਂ ਮੰਗਵਾ ਵੀ ਸਕਦੇ ਹਾਂ ਜੀ, ਜੇ ਕਿਤੇ ਪੰਜਾਬ ਤੋਂ ਬਾਹਰ ਵੀ ਮੰਗਵਾ ਸਕਦੇ ਹਾਂ?
ਬਿਲਕੁਲ ਬਿਲਕੁਲ ਜੀ, ਜਿੱਥੇ ਵੀ ਲੋੜ ਆ ਉੱਥੇ ਇਹਦੀ ਹੋਮ ਡਿਲੀਵਰੀ ਵੀ ਹੋ ਜਾਊਗੀ, ਲੇਕਿਨ ਹੋਮ ਡਿਲੀਵਰੀ ਦੇ ਜਿਹੜੇ ਚਾਰਜੇਸ ਆ ਉਹ ਐਕਸਟਰਾ ਲੱਗਣਗੇ।
ਹੂੰ ਹੂੰ ਠੀਕ ਹੈ ਜੀ। ਬਹੁਤ ਵਧੀਆ ਪ੍ਰੋਡਕਟ ਇਹ ਵੀ ਆਪਾਂ ਦਿਖਾਇਆ।
ਹਾਂਜੀ
ਇੱਕ ਆਪਾਂ ਦਿਖਾਈ ਸੀ ਕੈਲਸ਼ੀਅਮ, ਤੇ ਇਹ ਹੈਗਾ ਜਿਹੜੇ ਪਸ਼ੂ ਰਿਪੀਟ ਹੁੰਦੇ ਆ ਉਹਨਾਂ ਵਾਸਤੇ।
ਹਾਂਜੀ। ਪਲਾਨ ਇੱਕੀ।
ਠੀਕ ਹੈ ਜੀ।
ਹਾਂਜੀ।